ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ludhiana ਦੇ ਲੋਕਾਂ ਨੂੰ ਨਹੀਂ ਮਿਲੀ ਬੈਂਸ ਭਰਾਵਾਂ ਦੀ ਫ੍ਰੀ ਰੇਤ। ਦਰਅਸਲ ਅੱਜ ਸਿਮਰਜੀਤ ਸਿੰਘ ਬੈਂਸ ਅਤੇ ਬਲਵਿੰਦਰ ਬੈਂਸ ਨੇ ਰੇਤ ਮਾਫੀਆ ਖਿਲਾਫ ਆਪਣਾ ਸੱਤਿਆਗ੍ਰਹਿ ਅੰਦੋਲਨ ਸਮੇਂ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤਾ। ਪੰਜਾਬ ਸਰਕਾਰ ਖਿਲਾਫ ਰੇਤ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਸਤਲੁਜ ਦਰਿਆ ਦੇ ਕੋਲ ਸਿਮਰਜੀਤ ਸਿੰਘ ਬੈਂਸ ਆਪਣੇ ਸਮਰਥਕਾਂ ਸੰਗ ਪਹੁੰਚੇ। ਰੇਤ ਕੱਢ ਕੇ ਉਸ ਨੂੰ ਟਰਾਲੀਆਂ 'ਚ ਭਰਨਾ ਵੀ ਸ਼ੁਰੂ ਕਰ ਦਿੱਤਾ।
ਬਾਦਲਾਂ ਦੇ ਕੋਲੇ ਹੈ ਕੀ ਆ? ਝੂਠੇ ਮੁਕੱਦਮੇ ਤੇ ਜੇਲ੍ਹ। ਪੰਜਾਬੀਆਂ ਦੇ ਮਨ ਅੰਦਰੋਂ ਬਾਦਲਾਂ ਦਾ ਡਰ ਤੇ ਖੌਫ ਕੱਢਣ ਵਾਸਤੇ ਸੱਤਿਆਗ੍ਰਹਿ ਅੰਦੋਲਨ ਦੀ ਸ਼ੁਰੂਆਤ ਹੋਈ ਆ। ਜਿੰਨਾ ਬਾਦਲਾਂ ਨੇ ਪੰਜਾਬੀਆਂ ਨੂੰ ਤੰਗ ਪਰੇਸ਼ਾਨ ਕੀਤਾ, ਜ਼ਬਰ ਤੇ ਜ਼ੁਲਮ ਢਾਇਆ, ਉਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਅੱਜ ਲੋਕ ਲਾਮਬੰਦ ਹੋਏ। ਮੈਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਤੇ ਲੁਧਿਆਣੇ ਤੋਂ ਬਾਅਦ ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ ਟੀਮ ਇਨਸਾਫ ਦੇ ਵਰਕਰ ਜਾ ਕੇ, ਮੈਂਬਰ ਜਾ ਕੇ ਇਹਨਾਂ ਦੀ ਖਨਨ ਪਾਲਿਸੀ ਦਾ ਵਿਰੋਧ ਕਰਨਗੇ ਤੇ ਰੇਤ ਮੰਦਰ, ਗੁਰਦੁਆਰਿਆਂ, ਧਰਮਸ਼ਾਲਾ ਦੇ ਵਿੱਚ ਫ੍ਰੀ ਵੰਡ ਕੇ ਆਉਣਗੇ। ਬਾਦਲ ਸਮਝਦੇ ਆ ਕਿ ਅਸੀਂ ਸਾਰਿਆਂ ਨੂੰ ਡੰਡੇ ਦੇ ਜ਼ੋਰ ਨਾਲ ਜੇਲ੍ਹ ਦਾ ਡਰ ਦਿਖਾ ਕੇ ਡਰਾ ਲਾਂਗੇ। ਇਹ ਟੀਮ ਇਨਸਾਫ ਦੇ ਮੈਂਬਰ ਬਾਦਲਾਂ ਤੋਂ ਡਰਨ ਵਾਲੇ ਨਹੀਂ। ਗਲਤ ਫਹਿਮੀਆਂ।
ਪਰ ਮੌਕੇ ਤੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਤੇ ਲੋਕਾਂ ਨੂੰ ਮੁਫਤ ਰੇਤਾ ਬਜਰੀ ਵੰਡਣ ਦੀ ਬੈਂਸ ਭਰਾਵਾਂ ਦੀ ਇਹ ਕੋਸ਼ਿਸ਼ ਨਾਕਾਮਯਾਬ ਹੋ ਗਈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.